ਵਨ।
ਰੁਪਿੰਦਰ, ਤੂੰ ਤੇ ਐਵੇਂ ਗੁੱਸਾ ਕਰਕੇ ਬਹਿ ਜਾਨੀ ਆ। ਅੱਗੇ ਕਿਹੜਾ ਨਹੀਂ ਕੰਮ
ਤੇ ਭਾਬੀ ਹੋਰ ਕੀ ਕਰਨਾ ਵਾ ਵੀ?
ਅੱਗੇ ਕਿਹੜਾ ਕੰਮ ਨਹੀਂ
ਹੋਈ ਆ? ਕਿਉਂ ਬੋਲਣ ਡਈਆਂ ਦੋਵੇਂ ਜਾਣੀਆਂ ਤੁਸੀਂ?
Mummy, suit press.
ਉਹ ਕੰਮ ਕਰ। ਕਿੱਦਾਂ ਲੱਗੀ ਆ ਗਾੜੀ ਸਵਾਲ ਜਵਾਬ ਕਰਨ। ਇਹਨਾਂ ਨਹੀਂ ਪਤਾ ਵੀ ਮੰਮੀ ਕਹਿਣ ਡਈ ਤਾਂ ਕੰਮ ਮੈਂ ਆ ਸਾਰੇ ਕੰਮ ਤੇਰੇ ਆ, ਭੂਵੇ ਚੜਾਇਆ ਤੂੰ ਉਹਨੂੰ।
ਉਹ ਕਿਹਨੂੰ ਕੋਈ ਵੇਚਦਾ ਹੁਣ ਮੈਂ?
ਇੱਕੋ ਹੀ ਆ ਘਰ ਵਿੱਚ।
ਵਨ।
ਕਿਹਨੂੰ ਕੋਈ ਵੇਚਦਾ ਹੁਣ ਮੈਂ?
ਆਪਣੇ ਘਰ ਦੀ ਨੂੰ, ਹੋਰ ਕਿੰਨੂੰ? ਕੁੜੀ ਨੇ ਕਿਹਾ ਮੇਰਾ ਸੂਟ ਪ੍ਰੈਸ ਕਰ ਦੇ, ਇੱਕ ਤੇ ਗਾੜੀ ਚਾਰ ਦਾ।
ਮੈਂ ਮਤਲਬ ਕਿਹਦੀ ਗੱਲ ਕਰਨੀ, ਦੱਸ ਦੋ ਮਾੜਾ ਜਿਹਾ ਵੀ।
To one.
Mummy, ਮੈਂ ਕਿਹਨੂੰ ਕੋਈ ਵੇਚਦਾ? ਚਲੋ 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 ਚਲੋ, ਆਉਣ ਦੋ, ਏਸੀ ਦੇ ਸੀਨ ਹੋਣੇ ਆ।
ਗਾਲੀ ਨਹੀਂ ਦੇ ਸਕਦਾ, ਪਰਿਵਾਰ ਦੇਖਦਾ, ਗਾਲੀ ਨਹੀਂ ਦੇ ਸਕਦਾ।
ਕਿਹਨੂੰ ਕੋਈ ਵੇਚਦਾ ਹੁਣ ਮੈਂ?
ਆਪਣੀ ਘਰ ਦੀ ਨੂੰ।
ਵਨ।
ਸੰਦੀਪ।
ਹੁਣ ਜੀ ਡਿੰਗਣ ਡਿਆ ਵਾ, ਪਹਿਲੇ ਸਮਝਾ ਕੇ।
ਜੀ ਕਹਿੰਦੀ ਰਿੰਗਣ ਡਿਆ। ਤੂੰ ਵੀ ਭੈਣ ਜੀ ਕੋਈ ਚੰਗੀ ਗੱਲ ਕਹਿ ਲਾ ਤੂੰ ਵੀ ਭੈਣ ਜੀ ਭੈਣ ਜੀ ਕਹਿੰਦੀ ਰਿੰਗਣ ਕਟਾ।
ਵਨ।
ਸੰਦੀਪ।
ਹਾਂਜੀ, ਵਾਜਾਂ ਮਾਰਨ ਡੇ।
ਨਹੀਂ, ਮੇਰੀ ਗੱਲ ਸੁਣ, ਜੇ ਕੁੜੀ ਨੇ ਤੈਨੂੰ ਇੱਕ ਕੰਮ ਕਹਿ ਹੀ ਦਿੱਤਾ, ਇੱਕ ਮਿੰਟ, ਉੱਥੋਂ ਹੀ।
ਐਂਡ ਵਨ।
ਉਹ ਨਹੀਂ ਯਾਰ, ਰੁਕ ਜਾ।
ਵਨ।
ਨਹੀਂ, ਜੇ ਕੁੜੀ ਨੇ ਕੱਪੜੇ ਪ੍ਰੈਸ ਕਰਨ ਨੂੰ ਕਹਿ ਹੀ ਦਿੱਤਾ ਸੀ, ਕੀ ਗੱਲ ਵਾ, ਕੰਮ ਨਹੀਂ ਕਰਨਾ? ਸੰਦੀਪ।
ਇੱਕ ਮਿੰਟ, ਇੱਕ ਮਿੰਟ।
ਵਨ।
ਨਹੀਂ ਸੰਦੀਪ ਯਾਰ, ਨਹੀਂ।
ਨਹੀਂ ਤਾਂ ਮਤਲਬ ਬਦਤਮੀਜ਼ੀ ਨਾਲ ਮਾਰਨੀ।
ਅੱਛਾ।
ਉਹ ਨਹੀਂ ਨਿਕਲਣਾ, ਇੱਜ਼ਤ ਕਰ।
ਕਿਆ ਭਲਾ?
ਨਹੀਂ ਸੰਦੀਪ।
ਅਰੇ ਕਿੰਨਾ ਕੁ ਖੋਫ ਪਾਤਾ ਭਾਬੀ ਨੂੰ।
ਮੈਂ ਖਾ ਪਾਤਾ ਇੱਥੇ ਯਾਰ।
ਚੱਲ ਗਿਆ ਮੈਂ ਨੀਂਦ।
ਮੈਂ ਤੇ ਕਹਿ ਦੇਣਾ ਵਾ, ਪਰ ਚੰਗਾ।
ਵਨ।
ਸੰਦੀਪ, ਗੱਲ ਸੁਣ।
ਤੇ ਮੈਂ ਆਪਣਾ ਸਾਰਾ ਕੰਮ ਕਰਨ ਡਈ ਆ ਨਾ।
ਉਹ ਵੀ ਜਾ ਕੇ ਕਰ ਲੂਗੀ।
ਪਤਾ ਮੈਨੂੰ ਕਿੰਨਾ ਕੁ ਉਹਨੇ ਕੰਮ ਕਰਨਾ ਵਾ।
ਵੇਖ ਲਾ ਜ਼ਬਾਨ ਕਿੱਦਾਂ ਚਲਾਉਂਦੀ ਤਾਂ ਕਿੱਦਾਂ ਮਿਹਣ।
ਜਾ ਜਾ ਕੇ ਆਪਣਾ ਕੰਮ ਕਰ। ਨਹੀਂ ਗੱਲ।
ਹੋਰ ਕਹਿ ਰਹੀ ਇੱਕ ਦੋ ਦਸ।
ਹਾਂਜੀ ਹਾਂਜੀ।
ਉਹ ਸੋਚਿਆ ਖਰਾਬ ਹੋਆ ਸੋਚ ਜੇ ਕੜੀ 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 ਯਾਰ, ਕੜੀ ਕੜੀ। ਨਹੀਂ, ਜ਼ਬਾਨ ਕਿੱਦਾਂ ਲੜਾਉਣ ਦੀ ਮੇਰੇ ਨਾਲ? ਜ਼ਬਾਨ ਖਿੱਚ ਲੈਣੀ ਮੈਂ ਤੇਰੀ।
ਆ ਵੇਖ ਲਾ ਦੀ ਆ।
ਉੱਥੇ ਜਾ ਕੇ ਉਹਨੇ ਕੰਮ ਹੀ ਕਰਨੇ ਆ, ਇੱਥੇ ਰਿਆਇਸ਼ ਕਰਨੀ ਉਹਨੂੰ।
ਨਾ।
ਟੂ ਵਨ।
ਹਾਂਜੀ ਵੀਰ ਜੀ, ਗੱਲ ਤੇ ਤੁਹਾਡੀ ਵੀ ਠੀਕ ਆ।
ਵਨ।
ਹਾਂਜੀ ਵੀਰ ਜੀ, ਗੱਲ ਤੇ ਤੁਹਾਡੀ ਵੀ ਠੀਕ ਆ। ਬਾਕੀ ਨਾ ਜੇ ਮੰਮੀ ਹੁਣੀ ਵਿਆਹ ਵੱਲੋਂ ਕਹਿਣਗੇ।
ਸੜੀ।
ਪਤਾ ਨਹੀਂ ਵੀ ਤੁਸੀਂ ਗੱਡੀ ਕੱਚੇ ਰਾਹ ਲਾਤੀ ਕਿ
ਨਹੀਂ, ਉਹ ਨੈਟਵਰਕ।
ਨਹੀਂ।
ਕੱਟ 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 ਕੱਟ।
ਚਲੋ ਜੀ।
ਚਲੀਏ ਸਾਹਿਬ।
ਪੱਖਾ ਜ਼ਿਆਦਾ ਤੇਜ਼ ਨਹੀਂ ਹੋ ਗਿਆ? ਜ਼ਿਆਦਾ ਹੀ ਆ ਕੋ
ਜ਼ਿਆਦਾ ਆ ਗਏ।
ਮੈਂ ਦੀ ਲੋੜ।
ਭੈਣ ਜੀ, ਤੁਸੀਂ ਲਾ ਲਓ, ਤੁਸੀਂ ਇੱਥੇ ਬਹਿਣਾ ਵਾ। ਵਿਆਹ ਨਾ ਕਰੋ ਤੇ ਚੱਲ ਰੁਕ ਜਾਓ ਦੋ ਤਿੰਨ ਸਾਲ।
ਮੈਂ ਕਹਿ ਦੇਣਾ ਧੀਆਂ ਤਾਂ ਰਾਜੇ ਰਾਣੀਆਂ ਨੇ ਰੱਖੀਆਂ ਹੈ।
ਉਹ ਕੋਈ ਨਹੀਂ, ਮੰਮੀ ਹੁਣਾਂ ਨੂੰ ਮੈਂ ਸਮਝਾ ਲੂੰਗਾ ਆਪੇ ਹੀ।
ਠੀਕ ਹੈ ਵੀਰ ਜੀ।
ਮਨ ਲਾ ਕੇ ਪੜੋ ਤੁਸੀਂ, ਕੋਈ ਗੱਲ ਨਹੀਂ, ਕਿਸੇ ਟੈਨਸ਼ਨ, ਹਾਏ ਕਿਸੇ ਚੀਜ਼ ਦੀ ਟੈਨਸ਼ਨ
ਵਨ।
ਕਿਸੇ ਗੱਲ ਦੀ ਟੈਨਸ਼ਨ ਨਾ ਕਰੋ। ਪੜ੍ਹਾਈ ਦੇ ਖਰਚੇ ਤਾਂ ਪੁੱਤ ਅਸੀਂ ਲਾਉਣਾ ਆ, ਜਦੋਂ ਤੁਹਾਨੂੰ ਅਸੀਂ ਕਹਿਣ ਡਏ ਆ ਤੇ ਤੁਸੀਂ ਬਸ ਮਿਹਨਤ ਕਰੋ।
ਠੀਕ ਹੈ ਮੰਮੀ ਜੀ।
ਤੇ ਜੇ ਕੋਈ ਰਿਸ਼ਤੇਦਾਰ ਪੁੱਛੂਗਾ ਤੇ ਕਿਉਂ ਲਵਲੀ ਦਾ ਕਰਨਾ।
ਤੇ ਸਰਕਾਰੀ ਨਹੀਂ ਕਿ ਪ੍ਰਾਈਵੇਟ ਨੌਕਰੀ ਤੇ ਮਿਲ ਹੀ ਜਾਣੀ ਇਹਨੂੰ, ਕਿੰਨਾ ਪੜ੍ਹਿਆ ਲਿਖਿਆ ਵੀ।
ਨਹੀਂ ਨਹੀਂ ਭਾਜੀ, ਇਹ ਗੱਲ ਨਹੀਂ।
ਨਹੀਂ ਕਿ ਨਹੀਂ?
ਉਹ ਚੱਲ।
ਕੰਮ ਆਪਣਾ ਸਾਹਮਣੇ।
ਨਹੀਂ, ਇਹ ਮੈਂ ਕਿਹਾ ਇਹਨਾਂ ਕੋ ਖਵਾ ਦੇਣੀ ਤਾਂ ਡੇ।
ਉਹਨੂੰ ਨਾ ਕੰਮ ਕਰਨਾ ਪਵੇ।
ਨਹੀਂ, ਕੰਮ ਅੱਗੇ ਕਿਤੇ ਕੌਣ ਲੱਗੀ ਆ।
ਠੀਕ ਆ ਨਾ?
ਹਾਂਜੀ।
ਮੁੰਡਾ ਦੱਸ ਮੈਨੂੰ ਵੀ ਰਿਸ਼ਤੇਦਾਰਾਂ ਵਿੱਚ ਵਾ ਕਿ ਪਿੰਡ 'ਚ ਵਾ ਤੁਹਾਡੇ?
ਕਰ ਲੈ ਹੂੰ।
ਦੋ ਇੱਕ।
ਇੱਕ ਮਿੰਟ।
ਦੋ ਇੱਕ।
ਇੱਕ।
ਰੁਪਿੰਦਰ, ਤੂੰ ਤੇ ਐਵੇਂ ਗੁੱਸਾ ਕਰਕੇ ਬਹਿ ਜਾਨੀ ਆ। ਅੱਗੇ ਕਿਹੜਾ ਨਹੀਂ ਕੰਮ
ਤੇ ਭਾਬੀ ਹੋਰ ਕੀ ਕਰਨਾ ਵਾ ਵੀ?
ਅੱਗੇ ਕਿਹੜਾ ਕੰਮ ਨਹੀਂ
ਹੋਈ ਆ? ਕਿਉਂ ਬੋਲਣ ਡਈਆਂ ਦੋਵੇਂ ਜਾਣੀਆਂ ਤੁਸੀਂ?
Mummy, suit press.
ਉਹ ਕੰਮ ਕਰ। ਕਿੱਦਾਂ ਲੱਗੀ ਆ ਗਾੜੀ ਸਵਾਲ ਜਵਾਬ ਕਰਨ। ਇਹਨਾਂ ਨਹੀਂ ਪਤਾ ਵੀ ਮੰਮੀ ਕਹਿਣ ਡਈ ਤਾਂ ਕੰਮ ਮੈਂ ਆ ਸਾਰੇ ਕੰਮ ਤੇਰੇ ਆ, ਭੂਵੇ ਚੜਾਇਆ ਤੂੰ ਉਹਨੂੰ।
ਉਹ ਕਿਹਨੂੰ ਕੋ ਵੇਚਦਾ ਹੁਣ ਮੈਂ?
ਇੱਕੋ ਹੀ ਆ ਘਰ ਵਿੱਚ।
ਵਨ।
ਕਿਹਨੂੰ ਕੋ ਵੇਚਦਾ ਹੁਣ ਮੈਂ?
ਆਪਣੇ ਘਰ ਦੀ ਨੂੰ, ਹੋਰ ਕਿੰਨੂੰ? ਕੁੜੀ ਨੇ ਕਿਹਾ ਮੇਰਾ ਸੂਟ ਪ੍ਰੈਸ ਕਰ ਦੇ, ਇੱਕ ਤੇ ਗਾੜੀ ਚਾਰ ਦਾ।
ਮੈਂ ਮਤਲਬ ਕਿਹਦੀ ਗੱਲ ਕਰਨੀ, ਦੱਸ ਦੋ ਮਾੜਾ ਜਿਹਾ ਵੀ।
ਦੋ ਇੱਕ।
ਮੰਮੀ, ਮੈਂ ਕਿਹਨੂੰ ਕੋ ਵੇਚਦਾ? ਚਲੋ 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 ਚਲੋ, ਆਉਣ ਦੋ, ਏਸੀ ਦੇ ਸੀਨ ਹੋਣੇ ਆ।
ਗਾਲੀ ਨਹੀਂ ਦੇ ਸਕਦਾ, ਪਰਿਵਾਰ ਦੇਖਦਾ, ਗਾਲੀ ਨਹੀਂ ਦੇ ਸਕਦਾ।
ਕਿਹਨੂੰ ਕੋ ਵੇਚਦਾ ਹੁਣ ਮੈਂ?
ਆਪਣੇ ਘਰ ਦੀ ਨੂੰ।
ਵਨ।
ਸੰਦੀਪ।
ਹੁਣ ਜੁੜਿੰਗਣ ਡਿਆ ਵਾ, ਪਹਿਲੇ ਸਮਝਾ ਕੇ।
ਜੀ ਕਹਿੰਦੀ ਰੰਗਣ ਡਿਆ। ਤੂੰ ਵੀ ਭੈਣ ਜੀ ਕੋਈ ਚੰਗੀ ਗੱਲ ਕਹਿ ਲਾ ਤੂੰ ਵੀ ਭੈਣ ਜੀ। ਭੈਣ ਜੀ ਕਹਿੰਦੀ ਰੰਗਣ ਕਟਾ।
ਵਨ।
ਸੰਦੀਪ।
ਹਾਂਜੀ, ਵਾਜਾ ਮਾਰਨ ਡੇ।
ਨਹੀਂ, ਮੇਰੀ ਗੱਲ ਸੁਣ, ਜੇ ਕੁੜੀ ਨੇ ਤੈਨੂੰ ਇੱਕ ਕੰਮ ਕਹਿ ਹੀ ਦਿੱਤਾ, ਇੱਕ ਮਿੰਟ ਉੱਥੇ ਹੀ।
ਐਂਡ ਵਨ।
ਉਹ ਨਹੀਂ ਯਾਰ, ਰੁਕ ਜਾ।
ਵਨ।
ਨਹੀਂ, ਜੇ ਕੁੜੀ ਨੇ ਕੱਪੜੇ ਪ੍ਰੈਸ ਕਰਨ ਨੂੰ ਕਹਿ ਹੀ ਦਿੱਤਾ ਸੀ, ਕੀ ਗੱਲ ਵਾ, ਕੰਮ ਨਹੀਂ ਕਰਨਾ? ਸੰਦੀਪ।
ਇੱਕ ਮਿੰਟ, ਇੱਕ ਮਿੰਟ। ਵਨ।
ਨਹੀਂ ਸੰਦੀਪ ਯਾਰ, ਨਹੀਂ ਨਹੀਂ।
ਤਾਂ ਮਤਲਬ ਬਦਤਮੀਜ਼ੀ ਨਾਲ ਆਵਾਜ਼ ਮਾਰਨੀ।
ਅੱਛਾ।
ਕਿਆ ਭਲਾ?
ਨਹੀਂ ਸੰਦੀਪ।
ਅਰੇ ਕਿੰਨਾ ਕੁ ਖੋਫ ਪਾਤਾ ਭਾਬੀ ਨੂੰ।
ਮੈਂ ਖਾ ਪਾਤਾ ਇੱਥੇ ਯਾਰ।
ਚੱਲ ਗਿਆ ਮੈਂ ਨੀਂਦ।
ਮੈਂ ਤੇ ਕਹਿ ਦੇਣਾ ਵਾ, ਪਰ ਚੰਗਾ।
ਵਨ।
ਸੰਦੀਪ, ਗੱਲ ਸੁਣ।
ਤੇ ਮੈਂ ਆਪਣਾ ਸਾਰਾ ਕੰਮ ਕਰਨ ਡਈ ਆ ਨਾ।
ਉਹ ਵੀ ਜਾ ਕੇ ਕਰ ਲੂਗੀ।
ਪਤਾ ਮੈਨੂੰ ਕਿੰਨਾ ਕੁ ਉਹਨੇ ਕੰਮ ਕਰਨਾ ਵਾ।
ਵੇਖ ਲਾ ਜ਼ਬਾਨ ਕਿੱਦਾਂ ਚਲਾਉਂਦੀ ਤਾਂ ਕਿੱਦਾਂ ਮਿਹਣੇ।
ਜਾ ਜਾ ਕੇ ਆਪਣਾ ਕੰਮ ਕਰ। ਨਹੀਂ ਗੱਲ।
ਹੋਰ ਕਹਿ ਰਹੀ ਇੱਕ ਦੋ ਦਸ।
ਹਾਂਜੀ ਹਾਂਜੀ।
ਉਹ ਸੋਚ ਜਿਹਾ ਖਰਾਬ ਹੋਆ, ਸੋਚ ਜੇ ਕਰੀ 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 ਯਾਰ, ਕਰੀ ਕਰੀ ਯਾਰ। ਨਹੀਂ, ਜ਼ਬਾਨ ਕਿੱਦਾਂ ਲੜਾਉਣ ਡਈ ਮੇਰੇ ਨਾਲ? ਜ਼ਬਾਨ ਖਿੱਚ ਲੈਣੀ ਮੈਂ ਤੇਰੀ।
ਆ ਵੇਖ ਲਾ ਦੀ ਆ।
ਉੱਥੇ ਜਾ ਕੇ ਉਹਨੇ ਕੰਮ ਹੀ ਕਰਨੇ ਆ, ਇੱਥੇ ਰਿਆਇਸ਼ ਕਰਨੀ ਉਹਨੂੰ।
ਨਾ।
ਦੋ ਇੱਕ।
ਹਾਂਜੀ ਵੀਰ ਜੀ, ਗੱਲ ਤੇ ਤੁਹਾਡੀ ਵੀ ਠੀਕ ਆ।
ਵਨ।
ਹਾਂਜੀ ਵੀਰ ਜੀ, ਗੱਲ ਤੇ ਤੁਹਾਡੀ ਵੀ ਠੀਕ ਆ। ਬਾਕੀ ਨਾ ਜੇ ਮੰਮੀ ਹੁਣੀ ਵਿਆਹ ਵੱਲੋਂ ਕਹਿਣਗੇ।
ਪਤਾ ਨਹੀਂ ਵੀ ਤੁਸੀਂ ਗੱਡੀ ਕੱਚੇ ਰਾਹ ਲਾਤੀ ਕਿ
ਨਹੀਂ, ਉਹ ਨੈਟਵਰਕ।
ਨਹੀਂ।
ਮਿਊਜ਼ਿਕ ਵੀ ਚੱਲਣ ਡਿਆ ਨਾਲ।
ਕੱਟ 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 ਕੱਟ।
ਚਲੋ ਜੀ।
ਚਲੀਏ ਸਾਹਿਬ।
ਪੱਖਾ ਜ਼ਿਆਦਾ ਤੇਜ਼ ਨਹੀਂ ਹੋ ਗਿਆ?
ਜ਼ਿਆਦਾ ਆ ਗਏ। ਭੈਣ ਜੀ, ਤੁਸੀਂ ਲਾ ਲਓ, ਤੁਸੀਂ ਇੱਥੇ ਬਹਿਣਾ ਵਾ। ਵਿਆਹ ਨਾ ਕਰੋ ਤੇ ਚੱਲ ਰੁਕ ਜਾਓ ਦੋ ਤਿੰਨ ਸਾਲ।
ਐ ਕਹਿ ਦੇਣਾ ਧੀਆਂ ਤਾਂ ਰਾਜੇ ਰਾਣੀਆਂ ਨੇ ਰੱਖੀਆਂ ਹੈ।
ਵਨ।
ਉਹ ਕੋਈ ਨਹੀਂ, ਮੰਮੀ ਹੁਣਾਂ ਨੂੰ ਮੈਂ ਸਮਝਾ ਲੂੰਗਾ ਆਪੇ ਹੀ।
ਠੀਕ ਹੈ ਵੀਰ ਜੀ।
ਮਨ ਲਾ ਕੇ ਪੜੋ ਤੁਸੀਂ, ਕੋਈ ਗੱਲ ਨਹੀਂ, ਕਿਸੇ ਟੈਨਸ਼ਨ, ਹਾਏ ਕਿਸੇ ਚੀਜ਼ ਦੀ ਟੈਨਸ਼ਨ।
ਵਨ।
ਕਿਸੇ ਗੱਲ ਦੀ ਟੈਨਸ਼ਨ ਨਾ ਕਰੋ। ਪੜ੍ਹਾਈ ਦੇ ਖਰਚੇ ਤਾਂ ਪੁੱਤ ਅਸੀਂ ਲਾਉਣਾ ਆ, ਜਦੋਂ ਤੁਹਾਨੂੰ ਅਸੀਂ ਕਹਿਣ ਡਏ ਆ ਤੇ ਤੁਸੀਂ ਬਸ ਮਿਹਨਤ ਕਰੋ।
ਠੀਕ ਹੈ ਮੰਮੀ ਜੀ।
ਤੇ ਜੇ ਕੋਈ ਰਿਸ਼ਤੇਦਾਰ ਪੁੱਛੂਗਾ ਤੇ ਕਿਉਂ ਲਵਲੀ ਦਾ ਕਰਨਾ।
ਤੇ ਸਰਕਾਰੀ ਨਹੀਂ ਤੇ ਪ੍ਰਾਈਵੇਟ ਨੌਕਰੀ ਤੇ ਮਿਲ ਹੀ ਜਾਣੀ ਇਹਨੂੰ, ਕਿੰਨਾ ਪੜ੍ਹਿਆ ਲਿਖਿਆ ਵੀ।
ਨਹੀਂ ਨਹੀਂ ਭਾਜੀ, ਇਹ ਗੱਲ ਨਹੀਂ।
ਨਹੀਂ ਕਿ ਨਹੀਂ?
ਉਹ ਚੱਲ।
ਕੰਮ ਆਪਣਾ ਸਾਹਮਣੇ।
ਨਹੀਂ, ਇਹ ਮੈਂ ਕਿਹਾ ਇਹਨਾਂ ਕੋਈ ਖਵਾ ਦੇਣੀ ਤਾਂ
ਉਹਨੂੰ ਨਾ ਕੰਮ ਕਰਨਾ ਪਵੇ।
ਨਹੀਂ, ਕੰਮ ਅੱਗੇ ਕਿਤੇ ਕੌਣ ਲੱਗੀ ਆ।
ਠੀਕ ਆ ਨਾ?
ਹਾਂਜੀ।
ਮੁੰਡਾ ਦੱਸ ਮੈਨੂੰ ਵੀ ਰਿਸ਼ਤੇਦਾਰਾਂ ਵਿੱਚ ਵਾ ਕਿ ਪਿੰਡ 'ਚ ਵਾ ਤੁਹਾਡੇ?
ਕਰ ਲੈ ਹੂੰ।
ਦੋ ਇੱਕ।
ਇੱਕ ਮਿੰਟ।
ਦੋ ਇੱਕ।